ਓਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਅੱਜ ਸ੍ਰੀ ਦਰਬਾਰ ਸਾਹਿਬ ਸ੍ਰੀ ਹਰਿਮੰਦਰ ਸਾਹਿਬ ਵਿਖੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਹੈੱਡ ਗ੍ਰੰਥੀ ਸਾਹਿਬ ਜੀ ਨੂੰ ਸ੍ਰੀ ਹਰਿਮੰਦਰ ਸਾਹਿਬ ਜੀਆਂ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੈੱਡ ਗ੍ਰੰਥੀ ਹੈੱਡ ਗ੍ਰੰਥੀ ਸਾਹਿਬ ਖਾਲਸਾ ਵਾਹਿਗੁਰੂ ਜੀ ਕੀ
ਅੱਜ ਦਾ ਵਿਸ਼ਾ ਹੈ ਬਾਬਾ ਹਰਨਾਮ ਸਿੰਘ ਜੀ ਧੁੰਮਾ ਸਾਹਿਬ, ਜਿਹੜੇ ਮੁਖੀ ਦਮਦਮੀ ਟਕਸਾਲ ਵੱਲੋਂ, ਮਹਿਤਾ ਵੱਲੋਂ ਸਿੱਖ ਧਰਮ ਵਿੱਚ ਕੀਤੀ ਜਾ ਰਹੀ ਬੇ ਬੇਪਰਵਾਦੀ ਰੂਹ ਰੀਤਾਂ ਦੀ ਘੁਸਪੈਠ ਨੂੰ ਰੋਕਣ ਸੰਬੰਧੀ। ਸਤਿਕਾਰਯੋਗ ਸਿੰਘ ਸਾਹਿਬ ਜੀ, ਅਸੀਂ ਆਪ ਜੀ ਦੇ ਧਿਆਨ ਵਿੱਚ ਲਿਆਉਣਾ ਚਾਹੁੰਦੇ ਹਾਂ ਤਾਂ ਜੋ ਤੁਸੀਂ ਆਪਣੀ ਵਿਵਾਦਾਂ ਅਤੇ ਅਧਿਕਾਰਤ ਦੀ ਵਰਤੋਂ ਕਰਕੇ ਸਿੱਖ ਧਰਮ ਵਿੱਚ ਆ ਰਹੀਆਂ ਕੁਰੀਤੀਆਂ ਨੂੰ ਠੱਲ੍ਹ ਪਾਓ ਜੀ। ਜਿਵੇਂ ਕਿ ਜਿਵੇਂ ਕਿ ਗੁਰੂ ਸਾਹਿਬ ਜੀ ਨੇ ਦੱਸਿਆ ਕਿ ਨਾ ਅਸੀਂ ਹਿੰਦੂ ਨਾ ਨਾ ਅਸੀਂ ਹਿੰਦੂ ਨਾ ਅਸੀਂ ਮੁਸਲਮਾਨ, ਸਿੱਖਾਂ ਨੂੰ ਵੱਖਰਾ ਦਰਸਾਉਂਦਾ ਦਰਸਾਇਆ ਗਿਆ ਹੈ।
ਮੁਸਲਮਾਨ
ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਗੁਰਬਾਣੀ ਤੀਰਥ ਇਸ਼ਨਾਨਾਂ ਤੀਰਥ ਅਸਥਾਨਾਂ 'ਤੇ ਇਸ਼ਨਾਨ ਇਸ਼ਨਾਨ ਕਰਨ ਤੋਂ ਵਰਜਿਤ ਕਰਦੀ ਹੈ ਅਤੇ ਇੱਕ ਪਰਮਾਤਮਾ ਨਾਲ ਜੋੜਦੀ ਹੈ, ਜਿਸ ਬਾਰੇ ਗੁਰੂ ਸਾਹਿਬ ਜੀ ਅੰਗ ਗਿਆਰਾਂ ਸੌ ਛੱਤੀ 'ਤੇ ਫਰਮਾਨ ਕਰਦੇ ਹਨ।
ਛੱਤੀ
ਭੈਰੋਂ ਮਹੱਲਾ ਪੰਜਵਾਂ। ਵਰਤਨਾ ਵਰਤਨਾ ਰਹੂ ਨਾ ਮੈਂ ਮਰਦਾਨਾ, ਤਿਸ ਸੇਵੀ ਜੋ ਰਖੇ ਨਿਧਾਨਾ।
ਰਮਦਾਨ
ਏਕ ਗੁਸਾਈ ਅੱਲਾ ਮੇਰਾ, ਹਿੰਦੂ ਤੁਰਕ ਦੋਹਾਂ ਤੇ ਦੋਹਾਂ ਨਿਬੇਰਾ। ਰਹਾਉ। ਹਜ ਕਾਬੇ ਜਾਊ ਨਾ ਤੀਰਥ ਪੂਜਾ, ਏਕੋ ਸੇਵੀ ਅਵਰ ਨਾ ਦੂਜਾ। ਪੂਜਾ ਕਰੂੰ ਨਾ ਨਿਵਾਜ ਗੁਜ਼ਾਰੂ, ਏਕ ਨਿਰੰਕਾਰ ਲੈ ਹਿਰਦੇ ਨਮਸਕਾਰੂ। ਨਾ ਹਮ ਹਿੰਦੂ ਨਾ ਮੁਸਲਮਾਨ, ਅੱਲਾਹ ਰਾਮ ਕੇ ਪਿੰਡ ਪ੍ਰਾਨ। ਕਬਹੂ ਕਉ ਕਬੀਰ ਇਹ ਕਿਆ ਬਖਾਨਾ, ਗੁਰ ਪੀਰ ਮਿਲ ਖੁਦ ਖਸਮ ਪਛਾਨਾ।
ਗੁਰੂ ਪੀਰ ਮਿਲ ਖੁਦ ਖਸਮ ਪਛਾਨਾ। ਤੇ ਅੰਗ ਨੌ ਸੌ ਛਿਹੱਤਰ ਉੱਤੇ ਗੁਰੂ ਤਿਹੱਤਰ ਉੱਤੇ ਗੁਰੂ ਗ੍ਰੰਥ ਗੁਰੂ ਸਾਹਿਬ ਜੀ ਦੱਸਦੇ ਹਨ ਕਿ ਗੰਗਾ ਜਾਉ ਗੋਦਾਵਰ ਗੰਗਾ ਜਾਉ ਗੋਦਾਵਰ ਜਾਈਏ, ਕੁੰਭ ਜਾਉ ਕੇਦਾਰ ਨਾਈਏ, ਗੋਮਤੀ ਸਹਿਜ ਗਊ ਦਾਨ ਕੀਜੇ, ਕੋਟ ਜਾਉ ਤੀਰਥ ਕਰੇ, ਤਨ ਜੋ ਹਿਵਾਲੇ ਗਾਰੇ, RAM ਨਾਮ RAM ਨਾਮ ਸਰ ਤਉ ਨਾ ਪੂਜੇ। ਅੱਜ ਕੱਲ੍ਹ ਕੁੰਭ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ, ਜੋ ਕਿ ਨਿਰੋਲ ਇੱਕ ਵਿਪਰਵਾਦੀ ਰੀਤ ਹੈ, ਜਿਸ ਬਾਰੇ ਗੁਰੂ ਗੋਬਿੰਦ ਸਿੰਘ ਜੀ ਦਾ ਸਾਨੂੰ ਸਪਸ਼ਟ ਫਰਮਾਨ ਹੈ ਕਿ ਜਬ ਇਹ ਗਏ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨਕੀ ਪ੍ਰਤੀਤ। ਭਾਵ ਕਿਸੇ ਸਿੱਖ ਨੇ ਅਜਿਹੀਆਂ ਰੀਤਾਂ ਦਾ ਪਾਲਣ ਨਹੀਂ ਕਰਨਾ, ਅਸਤਾ ਇਸਾ ਇਹਦਾ ਹਿੱਸਾ ਨਹੀਂ ਬਣਨਾ। ਪਰ ਦਮਦਮੀ ਟਕਸਾਲ ਦੇ ਮੌਜੂਦਾ ਮੁਖੀ ਬਾਬਾ ਹਰਨਾਮ ਸਿੰਘ ਧੁੰਮਾ ਪਿਛਲੇ ਦਿਨੀ ਪ੍ਰਿਆ ਪ੍ਰਿਆ ਪ੍ਰਯਾਗਰਾਜ ਇਲਾਹਾਬਾਦ ਵਿਖੇ ਸਾਥੀਆਂ ਸਮੇਤ ਗਏ ਅਤੇ ਵਿਪਰਵਾਦੀ ਰੀਤ ਮੁਤਾਬਕ ਉੱਥੇ ਉਹ ਉਹ ਡੁਬਕੀਆਂ ਲਾਉਂਦੇ ਨਜ਼ਰ ਆਏ, ਜਿਸ ਕਾਰਨ ਬਾਬਾ ਦੀਪ ਸਿੰਘ ਜੀ ਅਤੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਵੱਲੋਂ ਚਲਾਈ ਹੋਈ ਦਮਦਮੀ ਟਕਸਾਲ ਉਹ ਰੀਤ ਰਿਵਾਜ ਤੋੜਨ ਦਾ ਸੁਨੇਹਾ ਦਿੰਦੀ ਹੈ, ਜਿਸ ਦਾ ਗੁਰੂ ਸਾਹਿਬ ਜੀ ਨੇ ਪੂਰਨ ਖੰਡਨ ਕੀਤਾ ਹੈ।
ਪ੍ਰਯਾਗਰਾਜ।
ਸਮਝਦੇ ਹਾਂ ਕਿ ਬਾਬਾ ਹਰਨਾਮ ਸਿੰਘ ਜੀ ਨੇ ਸਾਨੂੰ ਮੰਨੂ ਮੰਨੂ ਸਿਮਰਤੀ ਦੀ ਪ੍ਰੋੜਤਾ ਕੀਤੀ ਹੈ, ਜਿਸ ਪਿੱਛੇ ਭਾਰਤੀ ਹਕੂਮਤ ਦੀ ਸਾਜ਼ਿਸ਼ ਹੈ। ਬਾਬਾ ਹਰਨਾਮ ਸਿੰਘ ਧੁੰਮਾ ਵੱਲੋਂ ਪਿਛਲੇ ਮਹੀਨਿਆਂ ਵਿੱਚ ਮਹਾਰਾਸ਼ਟਰ ਵਿੱਚ ਹਿੰਦੂ ਰਾਸ਼ਟਰਵਾਦੀ ਪਾਰਟੀ ਭਾਜਪਾ ਦੀ ਜਨਤਕ ਤੌਰ 'ਤੇ ਹਮਾਇਤ ਕੀਤੀ ਹੈ, ਜਿਸ ਦਾ ਵੀ ਸਿੱਖਾਂ ਵਿੱਚ ਭਾਰੀ ਰੋਹ ਹੈ। ਉਹ ਭਾਜਪਾ ਤੋਂ ਸਿੱਖਾਂ ਦਾ ਕਤਲੇਆਮ ਕਰਕੇ ਅਤੇ ਕਿਸਾਨਾਂ ਦੇ ਜਮਹੂਰੀ ਹੱਕ ਖਤਮ ਕਰਕੇ ਹਿੰਦੂ ਰਾਸ਼ਟਰ ਬਣਾਉਣਾ ਚਾਹੁੰਦੇ ਹਨ, ਪਰ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਣ ਵਾਲੇ ਸਿੱਖ ਸੋਚ ਨੂੰ ਕਦਾਚਿਤ ਨਹੀਂ ਮੰਨਦੇ। ਸਾਡਾ ਧਰਮ ਵੱਖਰਾ ਹੈ। ਭਾਈ ਗੁਰਦਾਸ ਜੀ ਵੀ ਦੱਸਦੇ ਹਨ ਕਿ ਸ਼ਬਦ ਜਿੱਤੀ ਸਿੱਧ ਮੰਡਲੀ ਕੀ ਤੋ ਆਪਣਾ ਪੰਥ ਨਿਰਾਲਾ। ਹੁਣ ਇਸ ਨਿਰਾਲੇ ਪੰਥ ਦੀ ਨਿਰਮਲਤਾ ਬਰਕਰਾਰ ਰੱਖਣਾ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਹੈ। ਅਸੀਂ ਆਪ ਜੀ ਦੇ ਧਿਆਨ ਵਿੱਚ ਸਮੁੱਚੇ ਹਾਲਾਤ ਲਿਆ ਕੇ ਆਸ ਕਰਦੇ ਹਾਂ ਕਿ ਆਪ ਜੀ ਇਸ ਗੈਰ ਸਿੱਖ ਵਰਤਾਰੇ ਬਾਰੇ ਬਾਬਾ ਹਰਨਾਮ ਸਿੰਘ ਜੀ ਤੋਂ ਜਨਤਕ ਤੌਰ 'ਤੇ ਪੁੱਛ ਪੜਤਾਲ ਕਰੋਗੇ ਅਤੇ ਬਣਦੀ ਕਾਰਵਾਈ ਕਰੋਗੇ, ਤਾਂ ਜੋ ਸਿੱਖ ਧਰਮ ਵਿੱਚ ਵਿਪਰਵਾਦੀ ਘੁਸਪੈਠ ਨੂੰ ਨਕੇਲ ਪਾਈ ਜਾਵੇ। ਯੋਗ ਕਾਰਵਾਈ ਦੀ ਆਸ ਵਿੱਚ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ। ਸੋ ਇਹ ਅੱਜ ਜਿਹੜਾ ਮੰਗ ਪੱਤਰ ਹੈੱਡ ਗ੍ਰੰਥੀ ਸ੍ਰੀ ਹਰਿਮੰਦਰ ਸਾਹਿਬ ਜੀ ਨੂੰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਦਿੱਤਾ ਜਾ ਰਿਹਾ ਹੈ, ਔਰ ਇਹ ਇਕੱਲਾ ਹੀ ਨਹੀਂ, ਜਦੋਂ ਵੀ ਕਿਤੇ ਕੌਮ ਤੇ ਇਹੋ ਜਿਹੀਆਂ ਕੁਰੀਤੀਆਂ ਸਾਹਮਣੇ ਆਉਂਦੀਆਂ ਹੈ, ਸਾਡੀ ਮਰਯਾਦਾ ਨੂੰ ਢਾਹ ਲੱਗਦੀ ਹੈ। ਜਦੋਂ ਬਾਬਾ ਦੀਪ ਸਿੰਘ ਜੀ ਟਕਸਾਲ ਦੇ ਪਹਿਲੇ ਮੁਖੀ ਬਣੇ, ਨਾ ਤਾਂ ਉਹਨਾਂ ਨੇ ਕਦੀ ਇਹੋ ਜਿਹੀ ਰੀਤ ਸਿੱਖਾਂ ਦੇ ਵਿੱਚ ਲਿਆਂਦੀ ਜਿਹਦੇ ਨਾਲ ਸਿੱਖਾਂ ਦਾ ਮਨ ਦੁਖਿਆ ਹੋਵੇ, ਨਾ ਹੀ ਚੌਦ੍ਹਵੇਂ ਟਕਸਾਲ ਦੇ ਮੁਖੀ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਜੀ ਨੇ ਐਦਾਂ ਦੇ ਇਸ਼ਨਾਨ ਕਰਕੇ ਸਿੱਖ ਕੌਮ ਨੂੰ ਕਦੀ ਵੀ ਕੁਰਾਹੇ ਪਾਉਣ ਦਾ ਯਤਨ ਕੀਤਾ ਹੋਵੇ। ਸੋ ਅੱਜ ਇਹ ਜਿਹੜੀ ਹੈ ਮੰਗ ਪੱਤਰ ਹੈੱਡ ਗ੍ਰੰਥੀ ਸਾਹਿਬ ਨੂੰ ਇਸ ਕਰਕੇ ਦੇ ਰਹੇ ਹਾਂ ਕਿ ਸਾਡੀ ਬਹੁਤ ਵੱਡੀ ਇਹ ਸਤਿਕਾਰਯੋਗ ਹਸਤੀ ਹੈ ਤੇ ਇੱਥੇ ਬੇਨਤੀ ਕਰਦੇ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਕਦੀ ਵੀ ਨਾ ਗੰਗਾ ਗਏ ਗੰਗਾ ਰਾਮ ਜਾਂ ਨਾ ਜਮਨਾ ਗਏ ਜਮਨਾ ਰਾਮ ਬਣਿਆ ਹੈ। ਸੋ ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ, ਪਰ ਜਿਹੜਾ ਆਪਣਾ ਧਰਮ ਹੁੰਦਾ ਉਹ ਜਾਨ ਤੋਂ ਵੱਧ ਪਿਆਰਾ ਹੁੰਦਾ। ਜੋ ਸਾਡੇ ਗੁਰੂਆਂ ਨੇ ਸਿਧਾਂਤ ਬਖਸ਼ਿਆ ਹੈ ਮੀਰੀ ਪੀਰੀ ਦਾ, ਉਹਦੇ ਮੁਤਾਬਕ ਇਹ ਸਾਰੀਆਂ ਗੱਲਾਂ ਜਿਹੜੀਆਂ ਫਿੱਕੀਆਂ ਤੇ ਛੋਟੀਆਂ ਹੈ, ਜਿਨ੍ਹਾਂ ਨੂੰ ਅੱਜ ਸਿੱਖ ਕੌਮ ਦੇ ਵਿੱਚ ਪ੍ਰਚਲਿਤ ਕੀਤਾ ਜਾ ਰਿਹਾ ਹੈ। ਸੋ ਅਸੀਂ ਇਹਨਾਂ ਚੀਜ਼ਾਂ ਦਾ ਖੰਡਨ ਕਰਦੇ ਹੋਏ ਅੱਜ ਆ ਇੱਥੇ ਗ੍ਰੰਥੀ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਆ। ਸੋ ਉਹ ਸਰਦਾਰ ਇਮਾਨ ਸਿੰਘ ਮਾਨ ਜੀ ਤੁਹਾਨੂੰ ਸਪਸ਼ਟ ਕਰਦੇ ਨੇ ਕਿ ਇਹ ਕਿੰਨਾ ਕੁ ਜਿਹੜਾ ਸਿੱਖ ਕੌਮ ਨੂੰ ਇਹਦੇ ਨਾਲ ਢਾਹ ਲੱਗਦੀ ਹੈ।
ਪਿਛਲੇ ਦਿਨ ਪਹਿਲਾਂ ਤਾਂ ਜਿਹੜੇ ਮਹਿਤੇ ਤੋਂ ਦਮਦਮੀ ਟਕਸਾਲ ਦੇ ਮੁਖੀ ਹਰਨਾਮ ਸਿੰਘ ਤੁੰਮਾ, ਉਹਨਾਂ ਨੇ ਜਾ ਕੇ ਬੀਜੇਪੀ ਦੀ ਮਹਾਰਾਸ਼ਟਰ 'ਚ ਹਮਾਇਤ ਕੀਤੀ ਹੈ। ਬੀਜੇਪੀ ਇੱਕ ਹਿੰਦੂ ਰਾਸ਼ਟਰਵਾਦੀ ਪਾਰਟੀ ਹੈ ਤੇ ਜਿਵੇਂ ਤੁਹਾਨੂੰ ਸੁਣਾਇਆ ਹੈਗਾ ਅੰਗ ਗਿਆਰਾਂ ਸੌ ਛੱਤੀ ਦੇ ਉੱਤੇ ਗੁਰੂ ਗ੍ਰੰਥ ਸਾਹਿਬ ਸਾਨੂੰ ਕਹਿੰਦੇ ਆ, ਨਾ ਹਮ ਹਿੰਦੂ ਨਾ ਮੁਸਲਮਾਨ, ਅਸੀਂ ਆਪਣੇ ਆਪ ਦੇ ਵਿੱਚ ਵੱਖਰੀ ਧਰਮ ਹੈ, ਕੌਮ ਹੈ। ਔਰ ਉਸੀ ਅੰਗ ਦੇ ਵਿੱਚ ਕਹਿੰਦੇ ਹੈਗੇ ਆ ਕਿ ਪੂਜਾ ਕਰੋ ਨਾ ਨਿਵਾਜ ਗੁਜਰਾਊ। ਇਹ ਅਸੀਂ ਨਾ ਹਿੰਦੂਆਂ ਦੀ ਪੂਜਾ 'ਚ ਨਾ ਨਮਾਜ਼ 'ਚ ਜਾਂਦੇ ਹੈਗੇ ਆ। ਤੇ ਹਾਂਜੀ, ਤੇ ਕੀ ਕਹਿੰਦੇ ਆ, ਨਾ ਹਮ ਹਜ ਕਾਬੇ ਜਾਓ ਨਾ ਤੀਰਥ ਪੂਜਾ, ਠੀਕ ਹੈ ਨਾ ਜੀ। ਅਸੀਂ ਨਾ ਹਜ ਤੇ ਜਾਂਦੇ ਆ ਨਾ ਅਸੀਂ ਤੀਰਥ ਪੂਜਾ ਤੇ ਜਾਂਦੇ ਆ। ਫਿਰ ਬਾਬਾ ਹਰਨਾਮ ਸਿੰਘ ਇਹ ਤੀਰਥ ਪੂਜਾ ਤੇ ਜਾ ਕੇ ਸਾਨੂੰ ਕੀ ਦੱਸਣਾ ਚਾਹੁੰਦੇ ਆ ਕਿ ਹੁਣ ਸਿੱਖ ਧਰਮ ਹਿੰਦੂ ਧਰਮ ਦੇ ਵਿੱਚ ਤਬਦੀਲ ਹੋ ਰਿਹਾ ਹੈਗਾ। ਜਿਹੜੀ ਹਿੰਦੂ ਰਾਸ਼ਟਰਵਾਦੀ ਸੋਚ ਹੈ ਉਹਦਾ ਇੱਕ ਮੁਖੀ ਸਾਵਰਕਰ ਵੀ ਹੈਗਾ। ਸਾਵਰਕਰ ਵੀ ਇਹੋ ਜਿਹੀਆਂ ਰੀਤਾਂ ਰਿਵਾਜਾਂ ਦਾ ਮਜ਼ਾਕ ਵੀ ਉਡਾਉਂਦਾ ਹੈਗਾ। ਪਰ ਇਹਨਾਂ ਨੂੰ ਕੀ ਲੋੜ ਪੈ ਗਈ ਕਿ ਉਹਦੇ ਕਹੇ ਤੇ ਬੀਜੇਪੀ ਦੀ ਸਪੋਰਟ ਕਰੇ ਜਿਹੜਾ ਸਾਵਰਕਰ ਨੂੰ ਪੂਜਦੀ ਹੈ। ਸਾਵਰਕਰ ਕਹਿੰਦਾ ਹੈ ਕਿ ਜਿਹੜੇ ਪਿੱਤਰ ਭੂਮੀ ਹੈ ਉਹਦੇ ਵਿੱਚ ਜਿਹੜੇ ਧਰਮ ਜੰਮੇ ਹੈ, ਕਹਿਣ ਦਾ ਭਾਅ ਹਿੰਦੂ, ਸਿੱਖ, ਮੁਸਲਿਮ, ਬੋਧੀ ਧਰਮ ਜਿਹੜਾ ਧਾਰਾ ਪੱਚੀ 'ਚ ਵੀ ਉਹਨੇ ਪਵਾਤਾ ਹੈਗਾ, ਉਹ ਪਿੱਤਰ ਭੂਮੀ ਦੇ ਧਰਮ ਕਹਿੰਦਾ ਹੈਗਾ, ਜਿਹਦੇ ਵਿੱਚ ਉਹਦਾ ਕਹਿਣ ਦਾ ਭਾਅ ਕਿ ਜਿਹੜੇ ਧਰਮ ਦੇ ਮੁਖੀ ਸਾਡੇ ਗੁਰੂ ਬੋਧ ਬੁੱਧੀ ਗੌਤਮ ਬੁੱਧ ਜੀ, ਮਹਾਵੀਰ ਜੀ, ਇਹ ਸਾਰੇ ਜਿਹੜੇ ਇਸ ਧਰਤੀ ਤੇ ਜੰਮੇ ਆ ਉਹ ਹਿੰਦੂ ਹੈ। ਪਰ ਗੁਰੂ ਸਾਹਿਬ ਸਪਸ਼ਟ ਕਰਦੇ ਆ ਕਿ ਇਹ ਗੱਲ ਝੂਠੀ ਹੈ, ਅਸੀਂ ਨਹੀਂ ਹੈਗੇ ਹਿੰਦੂ, ਅਸੀਂ ਮੁਸਲਮਾਨ ਨਹੀਂ ਹੈਗੇ, ਅਸੀਂ ਗੁਰੂ ਕੇ ਸਿੱਖ ਹੈ। ਫਿਰ ਜਦ ਧੁੰਮਾ ਸਾਹਿਬ ਬੀਜੇਪੀ ਦੀ ਸਪੋਰਟ ਕਰਦੇ ਹੈ, ਕਿ ਉਹ ਇਹਦੇ ਨਾਲ ਸਹਿਮਤੀ ਦਿਖਾ ਰਹੇ ਹੈਗੇ ਹੈ ਕਿ ਜਿਹੜੀ ਹਿੰਦੂ ਰਾਸ਼ਟਰਵਾਦੀ ਪਾਰਟੀ ਹੈ ਧੱਕੇ ਨਾਲ ਸਾਨੂੰ ਧਾਰਾ ਪੱਚੀ 'ਚ ਘੇਰਾ ਪਾ ਕੇ ਸਾਨੂੰ ਹਿੰਦੂ ਕਹਿੰਦੀ ਹੈ, ਉਹਦੀ ਸਹਿਮਤੀ ਕਰਦੇ ਆ? ਉਹਨਾਂ ਨੂੰ ਸਪਸ਼ਟੀਕਰਨ ਦੇਣਾ ਚਾਹੀਦਾ ਹੈ ਕਿ ਧਾਰਾ ਪੱਚੀ ਨੂੰ ਉਹ ਜਿੱਥੇ ਸਾਨੂੰ ਕਹਿੰਦੇ ਆ ਕਿ Sikhs are deemed to be Hindus, ਉਹ ਉਹਦੇ 'ਚ ਮੰਨਦੇ ਆ ਕਿ ਨਹੀਂ ਮੰਨਦੇ, ਅਸੀਂ ਇਹਦੀ ਸਪਸ਼ਟੀਕਰਨ ਮੰਗਦੇ ਆ। ਦੂਜੀ ਗੱਲ, ਜਿਹੜਾ ਇਹਨਾਂ ਨੇ ਜਾ ਕੇ ਇਸ਼ਨਾਨ ਕੀਤਾ ਹੈਗਾ, ਇਹ ਇਸ਼ਨਾਨ ਸਾਨੂੰ ਤੀਰਥ ਜਿਹੜੇ ਦੱਸਿਆ ਮਨ ਦੇ ਅੰਦਰ ਦੱਸੇ ਆ, ਰੱਬ ਨੂੰ ਪਾਉਣਾ, ਇੱਕ ਓੰਕਾਰ ਨੂੰ ਪੂਜਣਾ, ਉਹਦੇ ਪ੍ਰਤੀ ਸਾਨੂੰ ਆਦੇਸ਼ ਹੋਇਆ। ਤੇ ਸਪਸ਼ਟ ਰੂਪ 'ਚ ਤੁਹਾਨੂੰ ਉਰੇ ਗੁਰੂ ਸਾਹਿਬ ਦੀ ਬਾਣੀ ਤੋਂ, ਭਾਈ ਗੁਰਦਾਸ ਜੀ ਦੀ ਬਾਣੀ ਤੋਂ, ਸਾਰੇ ਕਿਤੋਂ ਤੁਹਾਨੂੰ ਤੁਲਨਾ ਦਿੱਤੀ ਹੈ ਕਿ ਇਹ ਜਿਹੜਾ ਸਿੱਖਾਂ ਦਾ ਕੰਮ ਹੈ ਜਾ ਕੇ ਤੀਰਥ ਪੂਜਾ ਤੇ ਜਾਣਾ, ਇਹ ਸਾਨੂੰ ਨਹੀਂ ਗੁਰੂ ਸਾਹਿਬ ਦਾ ਹੁਕਮ ਹੈਗਾ। ਫਿਰ ਇਹ ਕਿਉਂ ਕਰ ਰਹੇ ਹੈ? ਦੇਖੋ, ਦਮਦਮੀ ਟਕਸਾਲ ਪਿਛਲੇ ਸਮੇਂ 'ਚ ਬਾਬਾ ਦੀਪ ਸਿੰਘ ਦੀ, ਸੰਤ ਬਾਬਾ ਜਰਨੈਲ ਸਿੰਘ ਦੀ ਸਿੱਖੀ ਸੋਚ ਤੇ ਸਿਧਾਂਤ ਦੇ ਉੱਤੇ ਐਡੇ ਤਗੜੇ ਸਟੈਂਡ ਲੈ ਕੇ ਗਈ ਹੈ, ਜਿਹੜਾ ਆਪਣਾ ਸੀਸ ਵੀ ਤਲੀ ਤੇ ਰੱਖ ਕੇ ਉਰੇ ਬਾਬਾ ਜੀ ਨੇ ਆਪਣੀ ਕੁਰਬਾਨੀ ਦਿੱਤੀ ਹੈ। ਇਹ ਸੀ ਅਕਾਲ ਤਖਤ ਸਾਹਿਬ ਤੇ ਗੋਲੀਆਂ ਉਹਨਾਂ ਦੇ ਸੀਨੇ 'ਚ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਲੱਗੀ ਹੈ। ਤੇ ਸਾਨੂੰ ਇਹ ਨਹੀਂ ਸਮਝ ਆ ਰਹੀ ਕਿ ਜੇ ਅੱਜ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੂੰ ਇਹ ਕੰਮ ਆ ਕੇ ਉਰੇ ਕਰਨਾ ਪੈ ਰਿਹਾ, ਤਾਂ ਫਿਰ ਜਿਹੜੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਪਲੇ ਹੋਏ, ਸੰਤ ਕਰਤਾਰ ਸਿੰਘ ਜੀ ਦੇ ਪਲੇ ਹੋਏ ਦਮਦਮੀ ਟਕਸਾਲ ਵਾਲੇ ਕੀ ਕਰ ਰਹੇ ਹੈ? ਉਹ ਕਿਉਂ ਨਹੀਂ ਆ ਕੇ ਕਹਿ ਰਹੇ ਹੈਗੇ ਕਿ ਅਸੀਂ ਕੋਈ ਗਲਤ ਕਰ ਰਹੇ ਹਾਂ? ਜੇ ਗਲਤ ਕਰ ਰਹੇ ਹਾਂ ਸਾਨੂੰ ਜੁਰਮਾਨਾ ਲਾ ਦਿਓ, ਸਾਨੂੰ ਤਨਖਾਹ ਲਾ ਦਿਓ। ਜੇ ਅਸੀਂ ਕੋਈ ਗਲਤ ਸਿੱਖਿਆ ਉਰੇ ਦੇ ਰਹੇ ਹਾਂ, ਅਸੀਂ ਲਿਖ ਕੇ ਸਾਈਨ ਕਰਕੇ ਉਰੇ ਆ ਕੇ ਦੇ ਰਹੇ ਹਾਂ, ਜਿਹੜਾ ਕੰਮ ਟਕਸਾਲ ਨੇ ਕਰਨਾ ਉਹ ਹੁਣ ਮੇਰੇ ਵਰਗੇ ਦੰਬੀਆਂ ਨੂੰ ਕਰਨਾ ਪੈਣਾ ਹੈਗਾ ਜੀ, ਮੂਰਖਾਂ ਨੂੰ। ਉਹ ਵਿਦਵਾਨ ਕਿਉਂ ਨਹੀਂ ਆ ਰਹੇ ਮੂਹਰੇ? ਬੜੀ ਇਹ ਸਿੱਖੀ 'ਚ ਨਿਘਾਰ ਆ ਰਿਹਾ ਹੈਗਾ, ਉਹਨਾਂ ਨੂੰ ਆਪਣੀ ਡਿਊਟੀ ਸੰਭਾਲਣੀ ਚਾਹੀਦੀ ਹੈ। ਕੱਲਾ ਕੱਲਾ ਦਮਦਮੀ ਟਕਸਾਲ ਦਾ ਆਗੂ, ਉਹਨਾਂ ਦਾ ਪ੍ਰਚਾਰਕ ਇਹਦੇ ਬਾਰੇ ਸਪਸ਼ਟੀਕਰਨ ਦੇ ਕਿ ਧੁੰਮੇ ਸਾਹਿਬ ਦਾ ਰਾਹ ਸਹੀ ਹੈ ਕਿ ਜੋ ਗੁਰੂ ਸਾਹਿਬ ਦੀ ਬਾਣੀ 'ਚ ਲਿਖਿਆ ਹੈ ਉਹ ਸਹੀ ਹੈ। ਇਹਦੇ ਬਾਰੇ ਸਾਰਿਆਂ ਨੂੰ ਕਰਨਾ ਪੈਣਾ। ਮੈਂ ਬੇਨਤੀ ਕਰਦਾ ਕਿ ਤੇਰਾਂ ਤਰੀਕ ਨੂੰ ਸੰਤ ਜਰਨੈਲ ਸਿੰਘ, ਮਾਫ ਕਰਨਾ, ਬਾਰਾਂ ਤਰੀਕ ਨੂੰ ਸੰਤ ਜਰਨੈਲ ਸਿੰਘ ਖਾਲਸਾ ਦਾ ਜਨਮ ਦਿਹਾੜਾ, ਜੋ ਕਿ ਤੇਰ੍ਹਵੇਂ ਸਾਡੇ ਚੌਦ੍ਹਵੇਂ ਸਾਡੇ ਦਮਦਮੀ ਟਕਸਾਲ ਦੇ ਮੁਖੀ ਹੈ, ਉਹਨਾਂ ਦਾ ਜਨਮ ਦਿਹਾੜਾ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਮਨਾਇਆ ਜਾ ਰਿਹਾ। ਤੇ ਜਿਹੜੇ ਦਮਦਮੀ ਟਕਸਾਲ ਦੇ ਆਗੂ ਜਿਹੜਾ ਕੰਮ ਅਸੀਂ ਅੱਜ ਕਰ ਰਹੇ ਹਾਂ ਉਹਨੂੰ ਠੀਕ ਸਮਝਦੇ ਹਾਂ, ਉਹ ਉੱਥੇ ਆ ਕੇ ਸਟੇਜ ਤੋਂ ਬੋਲਣ ਤੇ ਸਪਸ਼ਟ ਕਰਨ ਕਿ ਆਹ ਰਾਹ ਜਿਹੜਾ ਅਸੀਂ ਤੁਰੇ ਹਾਂ ਇਹ ਗਲਤ ਹੈ ਕਿ ਝੂਠਾ ਹੈ। ਨਹੀਂ ਸਾਨੂੰ ਹਾਜ਼ਰ ਇੱਥੇ ਕਰ ਦੇਣ, ਗੁਰੂ ਸਾਹਿਬ ਦੇ ਦਰਬਾਰ 'ਚ ਕਰ ਦੇਣ, ਉੱਥੇ ਟਕਸਾਲ 'ਤੇ ਬੁਲਾ ਲੈਣ ਤੇ ਸਾਨੂੰ ਕਹਿ ਦੇਣ ਕਿ ਤੁਸੀਂ ਗਲਤ ਹੋ, ਇਸ ਇਸ ਕਰਕੇ ਕਾਰਨ ਕਰਕੇ ਗਲਤ ਹੈ। ਪਰ ਅਸੀਂ ਆਪਣੀ ਬੋਧੀ ਨਾਲ, ਆਪਣੀ ਸੋਚ ਨਾਲ, ਆਪਣਾ ਨਿਰਾਲਾ ਪੰਥ ਦੀ ਸੋਚ ਉਰੇ ਲੈ ਕੇ ਹਾਜ਼ਰ ਹੋਏ ਹੈਗੇ ਆ। ਤੇ ਇਹਦੇ ਉੱਤੇ ਜਵਾਬ ਦੇ ਮੌਜੂਦਾ ਐਸ ਜੀ ਪੀ ਸੀ ਵੀ ਹੈ, ਇੱਥੇ ਦੇ ਜਿਹੜੇ ਗ੍ਰੰਥੀ ਸਾਹਿਬਾਨ ਵੀ ਹੈ, ਸਾਰਿਆਂ ਦੀ ਜ਼ਿੰਮੇਵਾਰੀ ਹੈ ਕਿ ਦੱਸੋ ਸਿੱਖ ਹੁਣ ਤੀਰਥ ਪੂਜਾ 'ਚ ਜਾਵੇ ਕਿ ਨਾ ਜਾਵੇ, ਕਿ ਆਪਣੇ ਆਪ ਨਾਮ ਸਿਮਰਨ ਕਰਕੇ, ਹਰਿਮੰਦਰ ਸਾਹਿਬ ਦੇ ਦਰਸ਼ਨ ਕਰਕੇ ਇੱਥੇ ਗੁਰੂਆਂ ਦੀ ਰਾਹ 'ਤੇ ਤੁਰੇ ਕਿ ਜਿਹੜੇ ਰਾਹ 'ਤੇ ਦਮਦਮੀ ਟਕਸਾਲ ਦੇ ਹਰਨਾਮ ਸਿੰਘ ਧੁੰਮਾ ਤੋਰਦੇ ਆ ਉੱਥੇ ਤੁਰੀਏ। ਇਸ ਕਰਕੇ ਅਸੀਂ ਅੱਜ ਉਰੇ ਪੇਸ਼ ਹੋਏ ਹੈਗੇ ਆ ਤੇ ਆਸ ਕਰਦੇ ਹਾਂ ਕਿ ਇਹਦਾ ਜਵਾਬ ਛੇਤੀ ਤੋਂ ਛੇਤੀ ਸਾਨੂੰ ਮਿਲ ਜੇ। ਮਹਾਰਾਜ ਦੇ ਸਾਹਮਣੇ ਅਸੀਂ ਹੁਣ ਜਾ ਕੇ ਅਰਦਾਸ ਕਰਾਂਗੇ ਆ ਦੇ ਕੇ ਕਿ ਸਾਨੂੰ ਸਹੀ ਰਾਹ 'ਤੇ ਲਾਓ ਤੇ ਪੰਥ ਨੂੰ ਇਕੱਠਾ ਕਰੋ, ਇੱਕ ਕਰੋ ਇਸ ਸੋਚ ਦੇ ਅਧੀਨ, ਤੇ ਅਸੀਂ ਫਿਰ ਇਸ ਸੋਚ ਦੇ ਮਗਰ ਖੜੀਏ। ਤੇ ਜੇ ਸਾਡੇ ਤੋਂ ਕੋਈ ਗਲਤੀ ਹੋ ਗਈ, ਭੁੱਲ ਚੁੱਕ ਹੋ ਗਈ, ਉਹ ਵੀ ਅਸੀਂ ਉੱਥੇ ਜਾ ਕੇ ਮਾਫੀ ਮੰਗਾਂਗੇ। ਸਰ ਅਮਰੀਕ ਸਿੰਘ ਨੰਗਲ ਆਪ ਜੀ ਨੂੰ ਦੋ ਮਿੰਟ ਦੱਸਣਗੇ ਗੁਰੂ ਨਾਨਕ ਸਾਹਿਬ ਬਾਰੇ। ਆਓ ਜੀ, ਇੱਧਰ ਆ ਜਾਓ, ਇੱਧਰ।